ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ ਲੈ ਕੇ ਹਾਜ਼ਰ ਹੋਇਆ ਹਾਂ ਤੁਹਾਡੇ ਨਾਲ ਇੱਕ ਨਵੀਂ crime story, ਜਿਹੜੀ ਕਿ ਅੱਜ ਦੀ ਕਹਾਣੀ ਹੈ, ਇਹ ਵੀ ਆਪਣੇ ਇੱਕ ਪੰਜਾਬੀ ਪਰਿਵਾਰ ਦੀ ਹੈ, ਜਿਹੜਾ ਕਿ ਪੰਜਾਬ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੁੰਦਾ ਹੈ ਵਧੀਆ ਤਰੀਕੇ ਨਾਲ ਤੇ ਬਾਅਦ ਚ ਕੈਨੇਡਾ ਜਾ ਕੇ ਉਹਨਾਂ ਦਾ ਪਰਿਵਾਰ ਕਿਵੇਂ ਖਿਲਰ ਜਾਂਦਾ ਹੈ, ਇਹ ਕਹਾਣੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਸੋ ਕਹਾਣੀ ਸ਼ੁਰੂ ਕਰਦੇ ਹਾਂ ਆਪਾਂ। ਇਹ ਗੱਲ ਹੈ 2018 ਦੀ, ਜਦੋਂ ਪੰਜਾਬ 'ਚ ਜਲੰਧਰ ਦੇ ਕੋਲ ਇੱਕ ਪਰਿਵਾਰ ਰਹਿ ਰਿਹਾ ਹੁੰਦਾ ਹੈ, ਜਿਹ 'ਚ ਕਿ 6 ਜਣੇ ਰਹਿੰਦੇ ਹੁੰਦੇ ਨੇ ਉਹ। ਪਹਿਲਾਂ 39 ਸਾਲਾ ਨਵ ਨਿਸ਼ਾਨ ਸਿੰਘ ਤੇ ਉਹਦੀ 38 ਸਾਲਾ ਦਵਿੰਦਰ ਕੌਰ ਜਿਹੜੀ ਪਤਨੀ ਹੁੰਦੀ ਹੈ ਤੇ 4 ਉਹਨਾਂ ਦੇ ਬੱਚੇ ਹੁੰਦੇ ਨੇ। ਤਾਂ ਫਿਰ ਕੀ ਹੁੰਦਾ, 2018 ਦੇ ਵਿੱਚ ਜਿਹੜੀ ਉਹਨਾਂ ਦੀ ਵੱਡੀ ਬੇਟੀ ਹੁੰਦੀ ਹੈ ਨਵਨੀਤ ਕੌਰ, ਉਹ ਪਲੱਸ 2 ਕਰਨ ਤੋਂ ਬਾਅਦ ਹੈ ਜਿਹੜੀ ਉਹ ਕੈਨੇਡਾ ਜਾਂਦੀ ਹੈ, ਕਿਉਂਕਿ ਉਦੋਂ ਕੈਨੇਡਾ ਜਾਣ ਦਾ ਸਿਲਸਿਲਾ ਬਹੁਤ ਚੱਲ ਰਿਹਾ ਸੀ। ਆਈਲੈਟਸ ਤੋਂ ਬਾਅਦ ਜਵਾਕ ਕੈਨੇਡਾ ਜਾ ਰਹੇ ਸੀ। ਜਦੋਂ ਉਹ 2018 ਚ ਕੈਨੇਡਾ ਜਾਂਦੀ ਹੈ ਤਾਂ ਕੁਝ ਸਮੇਂ ਬਾਅਦ ਉਹ ਆਪਣੀ ਫੈਮਿਲੀ ਦਾ ਵੀਜ਼ਾ ਵੀ ਅਪਲਾਈ ਕਰਦੀ ਹੈ, ਜਿਹ 'ਚ ਕਿ ਉਹਦੀ ਮਾਂ ਦਾ ਵੀਜ਼ਾ ਦਵਿੰਦਰ ਕੌਰ ਦਾ ਆ ਜਾਂਦਾ ਉਹ। ਤਾਂ ਉਹਦੀ ਮਾਂ ਹੈ ਜਿਹੜੀ 7-8 ਮਹੀਨਿਆਂ ਬਾਅਦ ਉਹ ਆਪਣੀ ਕੁੜੀ ਕੋਲੇ ਚਲੀ ਜਾਂਦੀ ਹੈ, ਦਵਿੰਦਰ ਕੌਰ ਹੁੰਦੀ ਹੈ ਜਿਹੜੀ, ਕੈਨੇਡਾ ਰਹਿਣ ਲਈ। ਤੇ ਉੱਥੇ ਜਾ ਕੇ ਉਹ 6 ਮਹੀਨੇ ਰਹਿੰਦੀ ਹੈ, ਤਾਂ ਉੱਥੇ ਜ਼ਿੰਦਗੀ ਬਤੀਤ ਕਰਦੀ ਹੈ। 6 ਮਹੀਨਿਆਂ ਬਾਅਦ ਉਹ ਵਾਪਿਸ ਪੰਜਾਬ ਆ ਜਾਂਦੀ ਹੈ। ਜਦੋਂ ਉਹ ਵਾਪਿਸ ਪੰਜਾਬ ਆਉਂਦੀ ਹੈ ਤਾਂ ਇੱਥੇ ਆ ਕੇ ਉਹ ਆਪਣਾ ਕੁਕਿੰਗ ਦਾ ਕੋਰਸ ਕਰਦੀ ਹੈ ਵੀ ਮੈਨੂੰ ਉੱਥੇ ਜਾ ਕੇ ਦੁਬਾਰਾ ਜਿਹੜਾ ਕੰਮ ਕਰਨ 'ਚ ਆਸਾਨੀ ਮਿਲੇ, ਵੀ ਮੈਨੂੰ ਕੰਮ ਆਸਾਨੀ ਨਾਲ ਮਿਲ ਜੇ। ਤਾਂ ਫਿਰ ਕੀ ਹੁੰਦਾ ਹੈ, ਉਹ 2019 ਚ ਜਿਹੜੀ ਦਵਿੰਦਰ ਕੌਰ ਹੈ ਉਹ ਵਾਪਿਸ ਚਲੀ ਜਾਂਦੀ ਹੈ ਕੋਰਸ ਕਰਕੇ ਆਪਣੀ ਬੇਟੀ ਨਵਨੀਤ ਕੌਰ ਕੋਲੇ ਬਰੈਂਪਟਨ 'ਚ। ਜਦੋਂ ਵਾਪਿਸ ਚਲੀ ਜਾਂਦੀ ਹੈ, ਉੱਥੇ ਰਹਿਣਾ ਸਟਾਰਟ ਕਰ ਦਿੰਦੀ ਹੈ, ਕੰਮ ਕਰਨਾ ਸਟਾਰਟ ਕਰ ਦਿੰਦੀ ਹੈ। ਫਿਰ 2020 ਆਉਂਦਾ ਹੈ, ਜਿਹ 'ਚ ਕਿ ਕਰੋਨਾ ਦੀ ਬਿਮਾਰੀ ਆ ਜਾਂਦੀ ਹੈ, ਤਾਂ ਸਾਰਾ ਕੁਝ ਬੰਦ ਹੋ ਜਾਂਦਾ, ਕੰਮ ਵਗੈਰਾ, ਫਲਾਈਟਾਂ ਵਗੈਰਾ ਬੰਦ ਹੋ ਜਾਂਦੀਆਂ ਨੇ। ਤੇ ਉਧਰ ਨਵ ਨਿਸ਼ਾਨ ਤੇ ਦੂਜੇ ਬੱਚਿਆਂ ਦਾ ਵੀਜ਼ਾ ਅਪਲਾਈ ਕੀਤਾ ਹੁੰਦਾ, ਉਹਨਾਂ ਦਾ ਵੀਜ਼ਾ ਆ ਜਾਂਦਾ ਕੋਵਿਡ 'ਚ। ਜਦੋਂ ਫਿਰ 2021 ਦਾ ਟਾਈਮ ਆਉਂਦਾ, ਥੋੜ੍ਹਾ ਥੋੜ੍ਹਾ ਸਾਰਾ ਕੁਝ ਖੁੱਲ੍ਹਣਾ ਸਟਾਰਟ ਹੁੰਦਾ, ਜਦੋਂ ਕਿ ਪੋਸਟ ਕਰੋਨਾ ਦਾ ਟਾਈਮ ਆਉਂਦਾ, ਕੰਮ ਵਗੈਰਾ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ, ਫਲਾਈਟਾਂ ਵਗੈਰਾ ਵੀ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਇਹ ਜਿਹੜਾ ਨਵ ਨਿਸ਼ਾਨ ਤੇ ਉਹ ਆਪਣੇ ਦੂਜੇ ਤਿੰਨ ਬੱਚਿਆਂ ਨੂੰ ਲੈ ਕੇ ਉਹ ਕੈਨੇਡਾ ਚਲਾ ਜਾਂਦਾ ਆਪਣੀ ਬੇਟੀ ਤੇ ਘਰ ਵਾਲੀ ਕੋਲੇ ਰਹਿਣ ਲਈ। ਤਾਂ ਉਹ ਪਹੁੰਚਦਾ ਉੱਥੇ, ਤਾਂ ਫਿਰ ਉੱਥੇ ਰਹਿਣਾ ਸਟਾਰਟ ਕਰਦੇ ਨੇ। ਤਾਂ ਉਹਦੇ ਬੱਚਿਆਂ ਨੂੰ ਤੇ ਵੀ ਕੰਮ ਮਿਲ ਜਾਂਦਾ ਤੇ ਦਵਿੰਦਰ ਕੌਰ ਨੂੰ ਵੀ ਕੰਮ ਮਿਲ ਜਾਂਦਾ। ਤਾਂ ਨਵ ਨਿਸ਼ਾਨ ਨੂੰ ਉਦੋਂ ਕੰਮ ਨਹੀਂ ਮਿਲਦਾ, ਜਿਹੜਾ ਕਿ 39 ਸਾਲਾਂ ਦਾ ਹੁੰਦਾ ਹੈ, ਕਿਉਂਕਿ ਉਹਨੂੰ ਇੰਗਲਿਸ਼ ਵੀ ਘੱਟ ਆਉਂਦੀ ਹੁੰਦੀ ਹੈ ਤੇ ਉੱਥੇ ਕੰਮ ਦੀ ਵੀ ਘਾਟ ਹੁੰਦੀ ਹੈ, ਕੰਮ ਚੰਗੀ ਤਰ੍ਹਾਂ ਖੁੱਲ੍ਹੇ ਨਹੀਂ ਹੁੰਦੇ। ਤਾਂ ਉਹ ਘਰੇ ਰਹਿੰਦਾ। ਜਦੋਂ ਹੌਲੀ ਹੌਲੀ ਘਰੇ ਰਹਿਣਾ ਤਾਂ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ, ਕਿਉਂਕਿ ਇੰਡੀਆ 'ਚ ਮਾਹੌਲ ਹੋਰ ਹੁੰਦਾ, ਪੰਜਾਬ 'ਚ ਜੇ ਆਪਣਾ ਮਨ ਨਾ ਲੱਗੇ ਆਪਾਂ ਬਾਹਰ ਵੀ ਜਾ ਸਕਦੇ ਹਾਂ, ਕਿਸੇ ਕੋਲੇ ਖੜ੍ਹ ਸਕਦੇ ਹਾਂ, ਕੋਈ ਘਰੇ ਵੀ ਆ ਜਾਂਦਾ। ਉੱਥੇ ਪਰ ਬਿਲਕੁਲ ਉਲਟ ਹੈ, ਕਿਉਂਕਿ ਉੱਥੇ ਨਾ ਕੋਈ ਕਿਸੇ ਨੂੰ ਮਿਲੇ। ਤਾਂ ਉਹ ਘਰੇ ਜਦੋਂ ਇਕੱਲਾ ਰਹਿੰਦਾ, ਉਹ ਇਕੱਲੇਪਨ ਦਾ ਸ਼ਿਕਾਰ ਹੁੰਦਾ, ਸਟ੍ਰੈਸ 'ਚ ਆਉਣਾ ਸ਼ੁਰੂ ਕਰ ਦਿੰਦਾ, ਤਾਂ ਉਹ ਨੈਗੇਟਿਵ ਰਸਤਾ ਚੁਣਦਾ, ਉਹਦੇ ਮਨ 'ਚ ਵਿਚਾਰ ਆਉਂਦਾ, ਉਹ ਦਾਰੂ ਪੀਣੀ ਸਟਾਰਟ ਕਰ ਦਿੰਦਾ। ਜਦੋਂ ਰੋਜ਼ ਦਾਰੂ ਪੀਂਦਾ ਡੇਲੀ, ਉਹਦੀ ਆਦਤ ਬਣ ਜਾਂਦੀ ਹੈ, ਤਾਂ ਉਹ ਹੌਲੀ ਹੌਲੀ ਦਾਰੂ ਪੀਣੀ ਵਧਾ ਦਿੰਦਾ।
ਦਾਰੂ ਪੀ ਕੇ ਉਹ ਆਪਣੇ ਬੱਚਿਆਂ ਨਾਲ ਲੜਨਾ ਸਟਾਰਟ ਕਰ ਦਿੰਦਾ, ਘਰ ਵਾਲੀ ਨਾਲ ਲੜਨਾ ਸਟਾਰਟ ਕਰ ਦਿੰਦਾ। ਹੌਲੀ ਹੌਲੀ ਟਾਈਮ ਲੰਘਦਾ ਜਾਂਦਾ, 6 ਮਹੀਨਿਆਂ ਬਾਅਦ ਉਹ ਆਪਣੇ ਘਰ ਵਾਲੀ ਨੂੰ ਕੁੱਟਣਾ ਵੀ ਸਟਾਰਟ ਕਰ ਦਿੰਦਾ। ਉਹਦੀ ਦਿਮਾਗੀ ਹਾਲਤ ਤੇ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ ਦਾਰੂ ਕਾਰਨ। ਜਦੋਂ ਕੁੱਟਣਾ ਸਟਾਰਟ ਕਰ ਦਿੰਦਾ ਤਾਂ ਪਹਿਲਾਂ ਦਵਿੰਦਰ ਕੌਰ ਸਹਿੰਦੀ ਰਹਿੰਦੀ ਹੈ। ਜਦੋਂ ਉਹਦੇ ਸਿਰ ਉੱਤੋਂ ਦੀ ਪਾਣੀ ਲੰਘ ਜਾਂਦਾ ਤਾਂ ਇੱਕ ਦਿਨ ਜਦੋਂ ਉਹ ਇਹਨੂੰ ਕੁੱਟਦਾ ਤਾਂ ਉਹ ਵਾਰਨਿੰਗ ਦਿੰਦੀ ਹੈ ਇਹਨੂੰ, ਆਪਣੇ ਘਰ ਵਾਲੇ ਨੂੰ, ਵੀ ਜੇ ਤੂੰ ਮੈਨੂੰ ਹੁਣ ਕੁੱਟਿਆ ਮੈਂ ਤੈਨੂੰ ਪੁਲਿਸ 'ਚ ਫੜਾ ਦੂੰਗੀ, ਤੇਰੇ ਤੇ ਕੇਸ ਪਵਾ ਦੂੰਗੀ। ਕਿਉਂਕਿ ਉੱਥੇ ਤੁਹਾਨੂੰ ਪਤਾ ਹੈ ਕੈਨੇਡਾ 'ਚ ਵੀ ਵੂਮੈਨ ਦੀ ਜ਼ਿਆਦਾ ਸੁਣੀ ਜਾਂਦੀ ਹੈ। ਚਲੋ ਉਹ ਉਹਦੇ ਤਸ਼ੱਦਦ ਕਰ ਰਿਹਾ ਸੀ, ਉਹਦਾ ਬਣਦਾ ਵੀ ਸੀਗਾ। ਉਹ ਉਹਨੂੰ ਕਹਿੰਦੀ ਹੈ ਵੀ ਮੈਂ ਤੈਨੂੰ ਪੁਲਿਸ ਨੂੰ ਫੜਾ ਦੂੰ ਐਂ। ਉਹ ਗੁੱਸੇ ਹੋ ਜਾਂਦਾ ਕਿਉਂਕਿ ਉਹ ਉਸ ਦਿਨ ਹੈ ਜਿਹੜਾ ਉਹਨੇ ਸੋਚਿਆ ਨਹੀਂ ਹੁੰਦਾ ਵੀ ਮੇਰੇ ਘਰ ਵਾਲੀ ਮੈਨੂੰ ਕਦੇ ਐਂ ਕਹੂਗੀ। ਉਹ ਹੈ ਜਿਹੜਾ ਗੁੱਸੇ ਹੋ ਜਾਂਦਾ, ਉਹ ਈਗੋ ਤੇ ਗੱਲ ਲੈ ਜਾਂਦਾ। ਜਦੋਂ ਈਗੋ ਤੇ ਗੱਲ ਲੈ ਜਾਂਦਾ ਤਾਂ ਉਹ ਉਹੀ ਰਾਤ ਨੂੰ ਆਪਣਾ ਘਰ ਛੱਡ ਕੇ ਚਲਿਆ ਜਾਂਦਾ। ਆਪਣੇ ਬੱਚਿਆਂ ਦੇ ਨੰਬਰ ਵੀ ਬਲੌਕ 'ਚ ਪਾਉਂਦਾ, ਘਰ ਵਾਲੀ ਦਾ ਵੀ, ਪਰ ਉਹ ਇੱਕ ਨੰਬਰ ਬਲੌਕ 'ਚ ਨਹੀਂ ਪਾਉਂਦਾ ਜਿਹੜਾ ਉਹਦਾ 18 ਸਾਲਾਂ ਦਾ ਮੁੰਡਾ ਹੁੰਦਾ ਦੂਜੇ ਨੰਬਰ ਦਾ। ਉਹਦੇ ਨਾਲ ਉਹ ਕਦੇ-ਕਦੇ ਗੱਲ ਵੀ ਕਰਦਾ ਹੈ। ਤੇ ਫਿਰ ਟਾਈਮ ਬੀਤਦਾ ਜਾਂਦਾ, ਦਵਿੰਦਰ ਕੌਰ ਆਪਣਾ ਕੰਮ ਸਟਾਰਟ ਕਰ ਦਿੰਦੀ ਹੈ ਤੇ ਉਹਦੇ ਬੱਚੇ ਵੀ ਉੱਥੇ ਕੰਮ ਸਟਾਰਟ ਕਰ ਦਿੰਦੇ ਨੇ। ਤਾਂ ਫਿਰ 6 ਮਹੀਨੇ ਬੀਤਦੇ ਨੇ, ਇੱਕ ਦਿਨ ਨਵ ਨਿਸ਼ਾਨ ਜਿਹੜਾ ਆਪਣੇ ਘਰ ਵਾਲੀ ਦਵਿੰਦਰ ਕੌਰ ਨੂੰ ਫੋਨ ਕਰਦਾ। ਜਦੋਂ ਫੋਨ ਕਰਦਾ ਤਾਂ ਕਹਿੰਦਾ ਕਿ ਮੈਂ ਤੈਨੂੰ ਕੁੱਟਿਆ ਮਾਰਿਆ, ਵੀ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਦੁਬਾਰੇ ਰਹਿਣਾ ਚਾਹੁੰਦਾ। ਤਾਂ ਦਵਿੰਦਰ ਕੌਰ ਹੈ ਜਿਹੜੀ ਉਹਦੇ ਨਾਲ ਗੱਲ ਕਰਦੀ ਹੈ। ਤਾਂ ਫਿਰ ਨਵ ਨਿਸ਼ਾਨ ਕਹਿੰਦਾ, 18 ਮਈ ਦਾ ਦਿਨ ਰੱਖਦਾ ਉਹ, ਵੀ ਤੂੰ ਮੈਨੂੰ ਆਹ ਪਾਰਕ 'ਚ ਮਿਲਣ ਆ ਜਾ। ਤਾਂ ਦਵਿੰਦਰ ਕੌਰ ਹੈ ਜਿਹੜੀ ਉਦੋਂ ਕੰਮ ਤੋਂ ਵਾਪਸ ਆ ਰਹੀ ਹੁੰਦੀ ਤਾਂ ਉਹਨੂੰ ਕਹਿ ਦਿੰਦੀ ਹੈ ਵੀ ਹਾਂ, ਮੈਂ ਤੈਨੂੰ ਮਿਲਣ ਆ ਜੂਗੀ। ਤੇ ਜਦੋਂ ਉਹ ਦਵਿੰਦਰ ਕੌਰ ਘਰੇ ਆਉਂਦੀ ਹੈ ਤਾਂ ਇਹ ਗੱਲ ਉਹ ਆਪਣੇ ਭਾਈ ਨਾਲ ਸ਼ੇਅਰ ਕਰਦੀ ਹੈ ਜਿਹੜਾ ਅਮਰੀਕਾ ਰਹਿੰਦਾ ਹੁੰਦਾ, ਵੀ ਐਵੇਂ ਕਰਕੇ ਮੇਰੇ ਘਰ ਵਾਲੇ ਦਾ ਫੋਨ ਆਇਆ ਸੀ, ਮੈਨੂੰ ਮਿਲਣ ਲਈ ਬੁਲਾ ਰਿਹਾ ਸੀ। ਉਹ ਕਹਿੰਦਾ ਵੀ ਤੂੰ ਚਲੀ ਜਾਈਂ, ਤੁਹਾਡਾ ਸੋਲਵ ਹੁੰਦਾ ਜੇ ਕਰ ਲਿਓ। ਤੇ ਉਹਦੀ ਆਪਦੀ ਕੁੜੀ ਨੂੰ ਵੀ ਦੱਸਦੀ ਹੈ, ਪਰ ਉਹਦੀ ਕੁੜੀ ਕਹਿੰਦੀ ਹੈ ਵੀ ਤੂੰ ਕਿਸੇ ਨੂੰ ਨਾਲ ਲੈ ਕੇ ਜਾਈਂ, ਕਿਉਂਕਿ ਉਹਨੂੰ ਆਪਦੇ ਡੈਡੀ ਦੇ ਸੁਭਾਅ ਦਾ ਪਤਾ ਹੁੰਦਾ ਵੀ ਤੂੰ ਇਕੱਲੀ ਨਾ ਜਾਈਂ, ਕਿਉਂਕਿ ਉਹਦੀ ਸੋਚ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲ ਰਿਹਾ ਸੀ, ਉਹ ਬਾਰ-ਬਾਰ ਆਪਣੀ ਮੰਮੀ ਨੂੰ ਕਹਿੰਦੀ ਹੈ। ਤਾਂ ਚਲੋ ਦਿਨ ਲੰਘਦੇ ਨੇ, 18 ਮਈ ਦਾ ਦਿਨ ਆ ਜਾਂਦਾ। ਦਵਿੰਦਰ ਕੌਰ ਕੀ ਕਰਦੀ ਹੈ, ਉਹਦੀ ਬੇਟੀ ਨਵਨੀਤ ਕੌਰ ਕੰਮ ਤੇ ਹੁੰਦੀ ਹੈ, ਦੂਜੇ ਤਿੰਨੇ ਬੱਚੇ ਘਰੇ ਹੁੰਦੇ ਨੇ। ਤਾਂ ਉਹ ਜਿਹੜਾ ਪਾਰਕ ਤੈਅ ਕੀਤਾ ਹੁੰਦਾ ਉਹਨਾਂ ਨੇ ਮਿਲਣ ਲਈ, ਉੱਥੇ ਚਲੀ ਜਾਂਦੀ ਹੈ 18 ਮਈ ਨੂੰ। ਜਦੋਂ ਚਲੀ ਜਾਂਦੀ ਹੈ ਪਾਰਕ 'ਚ, ਉਹ ਉਹਦੇ ਆਪਦੇ ਘਰ ਵਾਲੇ ਨੂੰ ਮਿਲਦੀ ਹੈ। ਤਾਂ ਉਹਦਾ ਘਰ ਵਾਲਾ ਉਹਨੂੰ ਜਦੋਂ ਮਿਲਦਾ ਤਾਂ ਉਹਨੂੰ ਕੁਝ ਨਹੀਂ ਕਹਿੰਦਾ, ਆਪਣੇ ਜੇਬ 'ਚੋਂ ਚਾਕੂ ਕੱਢਦਾ ਤੇ ਉਹਦੇ ਮਾਰਨਾ ਸਟਾਰਟ ਕਰ ਦਿੰਦਾ। ਜਦੋਂ ਚਾਕੂ ਨਾਲ ਉਹ ਵਾਰ ਕਰਨੇ ਸਟਾਰਟ ਕਰਦਾ, ਦੂਜੇ ਹੱਥ 'ਚ ਆਪਣਾ ਫੋਨ ਦੀ ਵੀਡੀਓ ਔਨ ਕਰ ਲੈਂਦਾ। ਤਾਂ ਉਹ ਵੀਡੀਓ ਬਣਾਉਂਦਾ ਉਹਦੇ ਚਾਕੂ ਮਾਰਦੇ ਦੀ, ਨਾਲੇ ਕਹਿੰਦਾ ਵੀ ਤੂੰ ਹੁਣ ਪੁਲਿਸ ਨੂੰ ਬੁਲਾ, ਮੈਨੂੰ ਧਮਕੀ ਦੇ ਰਹੀ ਸੀ ਵੀ ਤੂੰ ਕੀ ਕਰ ਲੇਂਗੀ। ਤਾਂ ਉਹ ਨੀਚੇ ਗਿਰ ਜਾਂਦੀ ਹੈ ਦਵਿੰਦਰ ਕੌਰ ਜਦੋਂ ਉਹਦੇ ਵਾਰ ਕਰਦਾ। ਫਿਰ ਉਹ ਜਿਹੜੀ ਵੀਡੀਓ ਬਣਾਉਂਦਾ ਉਹ ਆਪਣੇ ਰਿਸ਼ਤੇਦਾਰਾਂ ਨੂੰ ਸੈਂਡ ਕਰ ਦਿੰਦਾ, ਇੰਡੀਆ ਬੈਠੇ ਹੁੰਦੇ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਸੈਂਡ ਕਰ ਦਿੰਦਾ। ਤਾਂ ਉੱਥੋਂ ਫਿਰ ਉਹ ਚਲਾ ਜਾਂਦਾ ਤੇ ਉਹ ਹੋਰ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵੀ ਵੀਡੀਓ ਪਾ ਦਿੰਦਾ।
ਤਾਂ ਫਿਰ ਜਦੋਂ ਨਵਨੀਤ ਕੌਰ ਉਧਰੋਂ ਘਰੇ ਆਉਂਦੀ ਆ, ਉਹ ਆਪਣੀ ਮੰਮੀ ਨੂੰ ਦੇਖਦੀ ਹੈ, ਘਰੇ ਨਹੀਂ ਹੁੰਦੀ। ਬੱਚਿਆਂ ਨੂੰ ਪੁੱਛਦੀ ਆ, ਆਪਦੇ ਭੈਣ ਭਾਈਆਂ ਨੂੰ, ਉਹ ਕਹਿੰਦੇ ਨੇ ਵੀ ਉਹ ਤਾਂ ਪਾਰਕ 'ਚ ਚਲੀ ਗਈ ਸੀ ਡੈਡੀ ਨੂੰ ਮਿਲਣ। ਤਾਂ ਉਹ ਆਪਣੇ ਭਾਈ ਨੂੰ ਵੀ ਭੇਜਦੀ ਆ, ਉੱਥੇ ਪਾਰਕ 'ਚ ਭੇਜ ਦਿੰਦੀ ਆ ਵੀ ਤੂੰ ਮੰਮੀ ਨੂੰ ਦੇਖ ਕੇ ਆ। ਜਦੋਂ ਉਹ ਜਾਂਦਾ, ਲੱਭਦਾ, ਉਹ ਲੱਭਦੀ ਨਹੀਂ। ਤਾਂ ਉਹ ਦੇਖਦਾ ਇੱਕ ਟੋਬੇ ਵਾਂਗੂ ਬਣਿਆ ਹੁੰਦਾ, ਪੌਂਡ ਕਹਿ ਸਕਦੇ ਹਾਂ ਆਪਾਂ ਪਾਰਕ 'ਚ, ਉਹਦੇ ਉਹ ਕਿਨਾਰੇ ਤੇ ਡਿੱਗੀ ਪਈ ਹੁੰਦੀ ਹੈ ਦਵਿੰਦਰ ਕੌਰ ਖੂਨ ਨਾਲ ਲੱਥਪੱਥ। ਤਾਂ ਉਹ ਪਹਿਲਾ ਫੋਨ ਆਪਣੀ ਭੈਣ ਨੂੰ ਕਰਦਾ, ਨਵਨੀਤ ਨੂੰ, ਵੀ ਮੰਮੀ ਗਿਰੀ ਪਈ ਹੈ ਇੱਥੇ। ਜਦੋਂ ਉਹ ਉੱਥੇ ਆਉਂਦੀ ਹੈ, ਦੇਖਦੀ ਹੈ, ਤਾਂ ਉਹ ਪੁਲਿਸ ਨੂੰ ਕਾਲ ਕਰਦੀ ਹੈ, ਐਂਬੂਲੈਂਸ ਨੂੰ ਕਾਲ ਕਰਦੀ ਹੈ। ਪਰ ਜਦੋਂ ਉਹ ਕਾਲ ਕਰਦੀ ਹੈ, ਆ ਜਾਂਦੇ ਨੇ ਐਂਬੂਲੈਂਸ ਤੇ ਪੁਲਿਸ, ਦੇਖਦੇ ਨੇ, ਉਹ ਉਦੋਂ ਤੱਕ ਮਰ ਚੁੱਕੀ ਹੁੰਦੀ ਹੈ ਦਵਿੰਦਰ ਕੌਰ। ਤਾਂ ਉਹਨਾਂ ਦਾ ਸ਼ੱਕ ਹੈ ਜਿਹੜਾ ਆਪਣੇ ਬਾਪ ਤੇ ਜਾਂਦਾ ਹੈ। ਫਿਰ ਉਹ ਪੁਲਿਸ ਨੂੰ ਦੱਸਦੇ ਨੇ ਵੀ ਐਵੇਂ ਕਰਕੇ ਲੜਾਈ ਹੋਈ ਸੀ, ਅੱਜ ਡੈਡੀ ਨੇ ਮਿਲਣ ਲਈ ਬੁਲਾਇਆ ਸੀ ਮੰਮੀ ਨੂੰ। ਜਦੋਂ ਸ਼ੱਕ ਜਾਂਦਾ ਉਹਨਾਂ ਦਾ, ਤਾਂ ਪੁਲਿਸ ਹੈ ਜਿਹੜੀ ਉਹਦੀ ਭਾਲ ਸ਼ੁਰੂ ਕਰ ਦਿੰਦੀ ਹੈ। 2 ਮਹੀਨਿਆਂ ਬਾਅਦ ਹੈ ਜਿਹੜਾ ਨਵ ਨਿਸ਼ਾਨ, ਉਹ ਪੁਲਿਸ ਨੂੰ ਲੱਭ ਜਾਂਦਾ, ਫੜਿਆ ਜਾਂਦਾ। ਜਦੋਂ ਪੁਲਿਸ ਉਹ ਤੋਂ ਪੁੱਛਤਾਛ ਕਰਦੀ ਹੈ ਤਾਂ ਉਹ ਮੰਨ ਜਾਂਦਾ, ਕਿਉਂਕਿ ਉਦੋਂ ਉਹਦੀ ਵੀਡੀਓ ਵੀ ਵਾਇਰਲ ਹੋ ਚੁੱਕੀ ਸੀ, ਵੀ ਰਿਸ਼ਤੇਦਾਰਾਂ ਕੋਲੇ ਵੀ ਜਾ ਚੁੱਕੀ ਸੀ, ਸੋਸ਼ਲ ਮੀਡੀਆ ਤੇ ਵੀ, ਵੀ ਹਾਂ ਮੈਂ ਮਾਰਿਆ ਆਪਣੇ ਘਰ ਵਾਲੀ ਨੂੰ। ਫਿਰ ਉਹਦਾ ਕੇਸ ਚੱਲਦਾ ਹੈ, ਜਿਹੜੇ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੰਦੀ ਹੈ ਕੋਰਟ ਹੈ ਵੀ ਉਮਰ ਕੈਦ ਤੋਂ ਬਾਅਦ ਕੱਟਣ ਤੋਂ ਸਜ਼ਾ ਬਾਅਦ ਚ ਉਹਨੂੰ ਡਿਪੋਰਟ ਕੀਤਾ ਜਾਊਗਾ। ਫਸਟ ਡਿਗਰੀ ਮਰਡਰ ਦੇ ਉੱਤੇ ਚਾਰਜਸ ਲੱਗਦੇ ਨੇ ਸਾਰੇ। ਤਾਂ ਦੇਖੋ ਕਿਵੇਂ ਉਹ ਬੰਦਾ ਆਪਣੀ ਈਗੋ ਤੇ ਗੱਲ ਲੈ ਗਿਆ। ਉਹਨੇ ਇਹ ਨਹੀਂ ਸੋਚਿਆ ਵੀ ਇਹ ਮੇਰੇ ਨਾਲ 20 ਸਾਲਾਂ ਤੋਂ ਵੱਧ ਰਹਿ ਰਹੀ ਸੀ, ਮੇਰੇ ਨਾਲ ਇਹਦੇ 4 ਬੱਚੇ ਵੀ ਨੇ, 4 ਬੱਚਿਆਂ ਨੂੰ ਜਨਮ ਦਿੱਤਾ ਮੇਰਿਆਂ ਨੂੰ ਇਹਨੇ। ਕਿਵੇਂ ਉਹਨੇ ਦਾਰੂ ਦੀ ਲਤ 'ਚ ਤੇ ਆਪਣੀ ਈਗੋ ਤੇ ਗੱਲ ਲੈ ਕੇ ਉਹਨੇ ਆਪਣੇ ਘਰ ਵਾਲੀ ਦਾ ਕਤਲ ਕਰਤਾ। ਹੁਣ ਪਛਤਾ ਰਿਹਾ ਉਹ ਬੈਠਾ ਜੇਲ੍ਹ 'ਚ। ਸੋ ਇਹ ਸੀ ਦਵਿੰਦਰ ਕੌਰ ਦੀ ਕਹਾਣੀ, ਜਿਹੜੀ ਕਿ ਬਰੈਂਪਟਨ 'ਚ ਰਹਿ ਰਹੀ ਸੀ, ਜਿਹਦਾ ਕਿ 2023 'ਚ ਕਤਲ ਹੋ ਗਿਆ ਸੀ। ਸੋ ਐਵੇਂ ਨਵੀਆਂ ਨਵੀਆਂ ਵੀਡੀਓ ਲੈ ਕੇ ਮੈਂ ਤੁਹਾਨੂੰ ਮਿਲਦਾ ਰਹੂੰਗਾ। ਤੁਹਾਡਾ ਆਪਣਾ ਪਰਮਿੰਦਰ ਸੰਧੂ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਚੈਨਲ ਨੂੰ like and subscribe ਜਰੂਰ ਕਰਿਓ।